ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਸਵੇਂ ਖਾਲਸਾ ਗੁਰੂ ਅਰਜਨ ਦੇਵ ਜੀ ਗੁਰੂ ਨਾਨਕ ਦੇਵ ਅਰਜਨ ਗੁਰੂ ਗੋਬਿੰਦ ਸਿੰਘ ਸਾਹਿਬ ਰਾਮ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨੀਵਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਨਿਰੰਕਾਰ ਜੀ ਪਾਤਸ਼ਾਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਕਲਗੀ ਧਰਤੀ ਦੇ ਪਾਤਸ਼ਾਹ ਜੀਓ। ਧੰਨ ਧੰਨ।
ਸਤਿ ਸ਼੍ਰੀ ਅਕਾਲ।
ਅੱਜ ਦੇ ਇਸ ਦਿਹਾੜੇ ਤੇ।
ਸਿੱਖ ਕੌਮ ਦੇ ਉਸਰਈਏ ਮਹਾਨ ਯੋਧੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਦੇ ਤਿੰਨ ਸੌ ਇੱਕਵੇਂ ਜਨਮ ਦਿਨ ਤੇ ਮੈਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਹਾਰਾਜਾ ਜੱਸਾ ਸਿੰਘ ਜੀ ਰਾਮਗੜ੍ਹੀਆ ਉਹ ਮਹਾਨ ਯੋਧੇ ਹੋਏ ਨੇ ਬਾਰਾਂ ਮਿਸਲਾਂ ਦੇ ਵਿੱਚੋਂ, ਜਿਨ੍ਹਾਂ ਨੇ ਦਿੱਲੀ ਤੋਂ ਮੁਗਲ ਸਾਮਰਾਜ ਦਾ ਤਖਤ ਪੁੱਟ ਕੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਸੋ ਸਾਨੂੰ ਐਸੇ ਯੋਧਿਆਂ ਦੇ ਜਨਮ ਦਿਨ ਮਨਾ ਕੇ ਉਹਨਾਂ ਦੀਆਂ ਦੱਸੀਆਂ ਹੋਈਆਂ ਲੀਹਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਤੇ ਇਸ ਗੱਲ ਦੀ ਮੈਂ ਦੁਬਾਰਾ ਫਿਰ ਰਾਮਗੜ੍ਹੀਆ ਸੰਗਠਨ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੋਗੇ ਅੱਜ ਤੁਸੀਂ ਫੁੱਲ ਅਰਪਣ ਕੀਤੇ ਆ ਜੱਸਾ ਸਿੰਘ ਰਾਮਗੜ੍ਹੀਆ ਦਾ?
ਜੱਸਾ ਸਿੰਘ ਰਾਮਗੜ੍ਹੀਆ ਜੀ ਸਿੱਖ ਕੌਮ ਦੇ ਮਹਾਨ ਜਰਨੈਲ ਸੀ ਔਰ ਅੱਜ ਉਹਨਾਂ ਦਾ ਜਨਮ ਦਿਹਾੜਾ ਆ। ਸਮੁੱਚੇ ਮੋਗਾ ਚ ਭਾਈਚਾਰੇ ਨੇ ਬੜੀ ਖੁਸ਼ੀ ਦੇ ਨਾਲ ਮਨਾਇਆ, ਫੁੱਲ ਮਾਲਾਵਾਂ ਭੇਟ ਕੀਤੀਆਂ, ਅਕੀਦਾ ਭੇਟ ਕੀਤਾ।
ਲੱਡੂ ਵੰਡੇ ਆ, ਖੁਸ਼ੀ ਮਨਾਈ ਹੈ ਇਸ ਦਿਹਾੜੇ ਤੇ। ਔਰ ਮੈਂ ਇਸ ਗੱਲ ਨੂੰ ਬੜਾ ਮੈਨੂੰ ਮਾਣ ਹੈ ਕਿ ਆਪਣੀ ਐਮਐਲਏ ਦੀ ਟੈਨਿਓਰ ਦੌਰਾਨ ਮੈਂ ਇਹ ਜਿਹੜੀ ਯਾਦਗਾਰ ਹੈ ਸਥਾਪਿਤ ਕਰ ਸਕਿਆ। ਉਹਦੇ ਵਾਸਤੇ ਮੈਂ ਸਮੁੱਚੇ ਮੋਗੇ ਵਾਲਿਆਂ ਦਾ ਵੀ, ਖਾਸ ਤੌਰ ਤੇ ਰਾਮਗੜੀਆ ਭਾਈਚਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਤਾਂ ਮੈਂ ਇਹ ਜਿਹੜਾ ਯਾਦਗਾਰ ਬਣਾ ਸਕਿਆ। ਬ- ਅ- ਇੱਕ ਉਹ ਕਹਿੰਦੇ ਹੁੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਇਹਨਾਂ ਨੇ ਰਾਮਗੜੀਆ ਭਾਈਚਾਰੇ ਚੋਂ ਮੈਨੂੰ ਮਾਣ ਦਿੱਤਾ ਤਾਂ ਮੈਂ ਆਪਦੇ ਜਿਹੜੇ ਵੱਡੇ ਵਡੇਰੇ ਆ ਉਹਨਾਂ ਦੀ ਯਾਦਗਾਰ ਸਥਾਪਿਤ ਕਰ ਸਕਿਆ। ਸੋ ਮੈਂ ਸਮੁੱਚੇ ਜਗਤ ਨੂੰ ਜੱਸਾ ਸਿੰਘ ਰਾਮਗੜੀਆ ਜਿਹੜੇ ਮਹਾਨ ਸਿੱਖ ਜਰਨੈਲ ਆ, ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਮੁਬਾਰਕਾਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਅਰ ਸਾਹਿਬ, ਅੱਜ ਫੁੱਲ ਅਰਪਣ ਕੀਤਾ ਕੋਈ ਜੱਸਾ ਸਿੰਘ ਰਾਮਗੜ੍ਹੀਆ ਦਾ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ?
ਪਹਿਲਾਂ ਤਾਂ ਜੀ ਦੇਸ਼ਾਂ ਵਿਦੇਸ਼ਾਂ 'ਚ ਜਿਹੜੀ ਸੰਗਤ ਬੈਠੀ ਆ, ਸਭ ਨੂੰ ਫਤਿਹ ਦੀ ਸਾਂਝ ਪਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਅੱਜ ਕੋਟਕਪੂਰਾ ਬਾਈਪਾਸ ਵਾਰਡ ਨੰਬਰ ਅੱਠ ਦੇ ਸਥਿਤ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਜਿਹੜਾ ਜਿਹੜੀ ਕਿ ਸਮੂਹ ਸੰਗਤ ਦੇ ਜਿੰਨੀਆਂ ਵੀ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਤੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ, ਸਭ ਦੇ ਸਹਿਯੋਗ ਦੇ ਨਾਲ, ਨਗਰ ਨਿਗਮ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਜੱਸਾ ਸਿੰਘ ਰਾਮਗੜ੍ਹੀਆ ਦਾ ਬੁੱਤ ਜਿਹੜਾ ਇੱਥੇ ਸਥਾਪਿਤ ਕੀਤਾ ਗਿਆ ਸੀਗਾ। ਅੱਜ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਪ੍ਰਧਾਨ ਸਾਹਿਬ ਤੇ ਜਾਂ ਹੋਰ ਵੀ ਸ਼ਹਿਰ ਦੀ ਸੰਗਤ ਆ, ਜਿਹੜੇ ਕਿ ਅੱਜ ਇੱਥੇ ਮੇਨ ਚੌਂਕ ਦੇ ਵਿੱਚ ਜਿਹੜਾ ਕਿ ਕੋਟਕਪੂਰਾ ਬਾਈਪਾਸ ਤੇ ਅੱਜ ਉਹਨਾਂ ਨੂੰ ਮਾਲਾ ਪਾ ਅਰਪਣ ਕੀਤੀ ਆ ਤੇ ਜਿੱਥੇ ਕਿ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਅਰਦਾਸ ਬੇਨਤੀ ਕੀਤੀ ਆ, ਕਿਉਂਕਿ ਹਮੇਸ਼ਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਹੁੰਦਾ ਹੈ ਤੇ ਜਿੱਥੇ ਕਿ ਇਹੋ ਜਿਹੇ ਸ਼ਹੀਦ ਜਿਨ੍ਹਾਂ ਦੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਹਮੇਸ਼ਾ ਹੀ ਇਹ ਆਪੇ ਨੂੰ ਸਮਰਪਿਤ ਕਰੀਦਾ ਵਾ ਵੀ ਜਿਹੜੇ ਉਹਨਾਂ ਤੋਂ ਸਿੱਖਿਆ ਲੈ ਕੇ ਤੇ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਚੱਲ ਸਕੇ ਤੇ ਉਹਨਾਂ ਦੇ ਜਨਮ ਦਿਹਾੜੇ ਮਨਾਉਂਦੇ ਰਹੀਏ। ਇਹੀ ਸੱਚੇ ਪਾਤਸ਼ਾਹ ਅੱਗੇ ਕਾਮਨਾ ਕਰਦੇ ਹਾਂ।